ਸਤਿ ਸ੍ਰੀ ਅਕਾਲ ਨਹੀਂ ਹੋ ਬੁਲਾ ਦੇ, ਸਤਿ ਸ੍ਰੀ ਅਕਾਲ। ਉਹ ਬਾਬੇ, ਸਤਿ ਸ੍ਰੀ ਅਕਾਲ ਤਾਂ ਬੁਲਾ ਦੇ। ਚੱਲ।
ਚਲਾ ਦੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਹੁਣ ਪਹਿਲਾਂ ਮੈਂ ਉੱਠਿਆ ਸੀਗਾ।
ਹਾਂ, ਤਿਆਰ ਹੋ ਗਏ।
ਫਿਰ ਮੈਂ ਤਿਆਰ ਹੋ ਗਿਆ ਸੀਗਾ। ਹੁਣ ਮੈਂ ਰੋਟੀ ਖਾਧੀ ਸੀਗੀ। ਹੁਣ ਮੈਂ ਕੱਪੜੇ ਪਾਏ ਸੀ।
ਚੱਲ ਆ ਜਾ, ਬੂਟ ਪਾਈਏ।
ਹੁਣ ਮੈਂ ਬੂਟ ਪਾਉਣ ਲੱਗੇ।
ਹਾਂਜੀ, ਮੇਰੇ ਵੀਰਾਂ, ਭੈਣਾਂ, ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੇ ਇਸ ਨਵੇਂ ਵਲੋਗ ਦੇ ਵਿੱਚ। ਆਸ ਕਰਦੇ ਹਾਂ ਮੇਰੇ ਸਾਰੇ ਭੈਣ ਭਰਾ ਚੜ੍ਹਦੀ ਕਲਾ ਵਿੱਚ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਠੰਡ ਜੀ ਹੋ ਗਈ, ਪਰ ਧੁੱਪ ਅੱਜ ਸੋਹਣੀ ਚੜ੍ਹੀ ਹੋਈ ਆ। ਉਹ ਮੌਸਮ 'ਚ ਠੰਡ ਜੀ ਹੋ ਗਈ ਆ ਨਾ, ਥੋੜ੍ਹੀ ਥੋੜ੍ਹੀ ਠੰਡ ਜੀ ਹੋਈ ਹੋਈ ਆ ਤੇ ਧੁੱਪ ਸੋਹਣੀ ਆ। ਤੇ ਹੋਰ ਬਾਕੀ ਆਪਾਂ ਹੁਣ ਮਿਲਦੇ ਆ ਕੰਮ ਤੇ ਜਾ ਕੇ ਤੁਹਾਨੂੰ, ਹਨਾ, ਰਸਤੇ 'ਚ ਗੱਲਬਾਤ ਕਰੂਗੀ ਬੀਬੀ ਮਨਪ੍ਰੀਤ ਕੌਰ। ਤੇ ਦਿਨ ਬੜਾ ਸਾਫ਼ ਲੱਗਿਆ ਅੱਜ, ਹਨਾ, ਕਿੰਨਾ ਸੋਹਣਾ।
ਕੈੜੀ ਧੁੱਪ ਆ।
ਕੈੜੀ ਧੁੱਪ ਆ ਪੂਰੀ, ਹਾਂ। ਉਹ ਗਰਮੀ ਜੀ ਆਉਂਦੀ ਗੱਡੀ 'ਚ ਤਾਂ, ਬਾਹਰ ਠੰਡ ਲੱਗਦੀ ਆ।
ਇਹ ਆ ਫੌਜੀਆਂ ਦੀ ਛਾਉਣੀ, ਇੱਥੇ ਕੰਟੀਨ ਬਣੀ ਹੋਈ ਹੈ।
ਕੰਟੀਨ ਆ। ਇੱਥੋਂ ਸੌਦੇ ਸੂਦੇ ਲੈ ਕੇ ਜਾਂਦੇ ਨੇ ਉਹ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਧੰਨ ਧੰਨ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸ਼ਹੀਦੀ ਦਿਹਾੜਾ ਸੀ 25 ਨਵੰਬਰ ਤੱਕ। ਸ਼੍ਰੀ ਅਨੰਦਪੁਰ ਸਾਹਿਬ ਐਤਕੀਂ ਪੂਰਾ ਜ਼ੋਰ ਸ਼ੋਰ ਨਾਲ ਮਨਾਇਆ ਸੀਗਾ। ਕਈ ਪਾਸਿਆਂ ਤੋਂ ਸੰਗਤ ਆਈ ਹੋਈ ਸੀਗੀ। ਇੱਕ ਨਗਰ ਕੀਰਤਨ ਆਇਆ ਸੀ ਹਜ਼ੂਰ ਸਾਹਿਬ ਤੋਂ। ਨਹਿਰ ਆ ਗਈ।
ਖਾਸੀ ਕੈੜੀ ਧੁੱਪ ਆ ਨਾ।
ਹਾਂ। ਕਿੱਥੋਂ ਵੜਦੇ ਆ? ਉਹ ਕਿੱਥੋਂ ਮੁੜਦੇ ਫਿਰ?
ਹਾਂਜੀ, ਹੁਣ ਅਸੀਂ ਪਹੁੰਚਣੇ ਵਾਲੇ ਆ ਕੰਮ ਤੇ।
ਉਦਣ ਦਾ ਬਾਈ ਜਿੱਦਣ ਵਿਆਹ ਤੇ ਗਏ ਸੀ ਨਾ, ਮਨਪ੍ਰੀਤ ਬਾਹਲੀ ਔਖੀ ਹੋ ਗਈ ਭਾਈ। ਆ ਕੇ ਤਾਂ ਬਿਮਾਰ ਹੋ ਗਈ ਘਰੇ ਆ ਕੇ।
ਮੇਰੇ ਸੱਟ ਵੀ ਵੱਜੀ। ਗੱਡੀ 'ਚੋਂ ਉਤਰਦੇ ਸਾਰ ਪਹਿਲਾਂ ਮੇਰੇ ਸੱਟ ਵੱਜੀ।
ਸੱਟ ਕਿਵੇਂ ਵੱਜੀ? ਉਹ ਵੀ ਦੱਸੋ।
ਹੱਥ, ਗੱਡੀ 'ਚ, ਗੱਡੀ ਦੀ ਟਾਕੀ 'ਚ ਹੱਥ ਆ ਗਿਆ, ਦੇਖੋ।
ਗੱਡੀ ਦੀ ਟਾਕੀ 'ਚ ਹੱਥ ਦੇਤਾ।
ਅੰਗੂਠੇ ਤੇ ਸੱਟ ਵੱਜੀ।
ਮੈਂ ਤਾਂ ਐ ਹੈਰਾਨ ਆ ਵੀ ਟਾਕੀ ਦੇ ਵਿੱਚ
ਸਾਰਾ, ਸਾਰੀ ਰਾਤ, ਕੱਲ੍ਹ ਸਾਰਾ ਦਿਨ ਤੜਫ ਕੇ ਨਿਕਲਿਆ।
ਫਿਰ ਉਦੋਂ ਬਾਅਦ ਉਲਟੀਆਂ।
ਖੂਨ ਜੰਮ ਗਿਆ ਤੇ ਸਾਰਾ ਸੁੱਜ ਗਿਆ ਸੀ, ਸਵੈਲਿੰਗ ਆ ਗਈ ਸੀ।
ਨਾਲੇ ਉਲਟੀਆਂ ਵੀ ਲੱਗ ਖਾ ਪੀ ਕੇ ਤੇ ਐਸਿਡ ਬਣ ਗਿਆ ਅੰਦਰ ਬਹੁਤ ਜ਼ਿਆਦਾ।
ਉਲਟੀਆਂ ਲੱਗ ਗਈਆਂ। ਇੰਨਾ ਦਰਦ ਹੋਇਆ, ਨਾਲੇ ਖਾਧਾ ਵੀ ਹੈ ਨਹੀਂ ਕੁਛ।
ਹਾਂ।
ਕਾਹਦਾ ਵਿਆਹ ਦੇਖਿਆ, ਉਦੋਂ ਵੱਧ ਬਿਮਾਰ ਹੋ ਗਈ।
ਅਸਲ 'ਚ ਬਾਹਰਲਾ ਅਸੀਂ ਘੱਟ ਵੱਧ ਖਾਂਦੇ, ਘਰੇ ਵੀ ਅਸੀਂ ਮਸਾਲਾ ਨਹੀਂ ਪਾਉਂਦੇ ਇੰਨਾ। ਘਰੇ ਵੀ ਆਪਾਂ ਸਬਜ਼ੀਆਂ 'ਚ ਇੰਨਾ ਮਸਾਲਾ ਮਸੂਲਾ ਹੈਵੀ ਨਹੀਂ ਪਾਉਂਦੇ ਨਾ।
ਨੂਣ ਮਿਰਚ ਵੀ ਬਹੁਤ ਘੱਟ ਹੁੰਦਾ, ਮਿਰਚ ਤਾਂ ਬਹੁਤ, ਜਿੱਦਾਂ ਹਰਮਨ ਹੋਇਆ ਉਦੋਂ ਤਾਂ ਮਿਰਚ ਖਾਧੀ ਹੋਈ ਨਹੀਂ।
ਹਲਕਾ ਵੱਧ ਖਾਂਦੇ ਆਪਾਂ।
ਪਹਿਲਾਂ ਬਹੁਤ ਖਾਂਦੀ ਸੀ, ਹੁਣ ਤਾਂ ਜਮਾ ਨਹੀਂ ਖਾਧੀ ਹੈਗੀ।
ਉਦਾਂ ਦੀ ਆਦਤ ਪੈ ਗਈ।
ਆਦਤ ਪੈ ਗਈ, ਹਾਂ। ਫਰਾਈ ਕੀਤੀਆਂ ਹੋਈਆਂ ਚੀਜ਼ਾਂ ਤਾਂ ਜ਼ਿਆਦਾ ਖਾਧੀਆਂ ਨਹੀਂ ਜਾਂਦੀਆਂ।
ਫਿਰ ਵੀ
ਖਾਧਾ ਤੇ ਵੈਸੇ ਕੁਛ ਹੈ ਨਹੀਂ, ਮੈਨੂੰ ਤਾਂ ਸਮੈਲ ਸਮੁੱਲ ਜਿਹੀ ਚੜ੍ਹ ਗਈ ਸੀ।
ਘਰੇ ਜਾਂਦੀ ਹੈ ਤਾਂ ਭਾਈ ਉਲਟੀ ਤੇ ਉਲਟੀ, ਹਨਾ। ਫਿਰ ਇਹਨੂੰ ਦਵਾਈ ਲਿਆ ਕੇ ਦਿੱਤੀ ਗਗਨ ਡਾਕਟਰ ਤੋਂ, ਤਾਂ ਇਹਨੂੰ ਫਰਕ ਪਿਆ।
ਲਸਣ ਦਿੰਦਾ, ਕਿੰਨੇ ਦਾ ਦਿੰਦਾ?
ਲਸਣ ਕਰਨਾ ਪਤਾ।
ਪੁੱਛ ਕੇ ਆਓ।
ਹੈਗੇ ਖੁੱਲੇ 100 ਰੁਪਏ? ਹਾਂ।
ਖੁੱਲੇ 100 ਰੁਪਏ ਨਹੀਂ ਹੈਗਾ, ਤੁਹਾਡੀ ਜੇਬ 'ਚ ਹੈਗੇ ਆ?
ਕੋਈ ਛੱਡ ਪਰਾਂ ਫਿਰ ਨਾ।
ਤੁਹਾਡੀ ਜੇਬ 'ਚ ਹੈਗੇ ਤੇ।
ਫਿਰ ਬਥੇਰਾ ਕਰਦੇ ਰਹੇ।
ਮੇਰਾ ਤਾਂ ਤੁਸੀਂ ਖਾਲੀ ਕਰਤਾ ਸਾਰਾ।
ਕੀ ਕਰਤਾ?
ਪਰਸ।
ਲਸਣ ਵਾਲਾ?
ਪਰਸ।
ਨਹੀਂ, ਲਸਣ ਤਾਂ ਹੋਊਗਾ, ਖਾਲੀ ਕਰਤਾ ਤਾਂ ਦੱਸ ਇੰਨਾ।
ਮੇਰਾ ਪਰਸ ਖਾਲੀ ਕਰਤਾ ਤੁਸੀਂ।
ਇੰਨੇ ਤਗੜਾ ਬੰਦਾ ਤਾਂ। ਅਰੇ ਨਹੀਂ, ਤੂੰ ਕਹੀ ਜਾਂਦੀ ਖਾਲੀ ਕਰ।
ਬਹੁਤ ਜ਼ਿਆਦਾ ਕੈੜੀ ਧੁੱਪ ਆ, ਮੇਰੀ ਤਾਂ ਅੱਖਾਂ ਖੁੱਲਦੀਆਂ ਨਹੀਂ ਜਮਾਂ ਹੀ। ਇੰਨੀ ਕੈੜੀ, ਅੱਖਾਂ 'ਚੋਂ ਪਾਣੀ ਐ ਆਉਂਦਾ ਬਾਹਰ। ਜ਼ਿਆਦਾ ਧੁੱਪ ਆ ਤਾਂ ਜਿਹਨੇ ਕੱਪੜੇ ਕੁੱਪੜੇ ਮੋਟੇ ਐਨ ਸਿਆਲ ਵਾਲੇ ਧੋਣੇ ਆ, ਧੋ ਸਕਦਾ ਉਹ ਵਾਲਾ। ਇੰਨੀ ਜ਼ਿਆਦਾ ਕੈੜੀ ਧੁੱਪ ਆ, ਕੱਲ੍ਹ ਕੁੱਲ੍ਹ ਨੂੰ ਪਤਾ ਨਹੀਂ ਹੈਗੀ ਵੀ ਕਦੋਂ ਇੱਕੋ ਲਖਤ ਉਹ ਹੋ ਜਾਵੇ, ਹਨਾ।
ਮੀਂਹ ਆਊ ਹੁਣ ਤਾਂ, ਮੀਂਹ ਨਾਲ ਠੰਡ ਹੋਣੀ ਹੈ ਜੇ ਹੋਈ, ਹਨਾ। ਆ ਗਰਦਾ ਗੁਰਦਾ ਜਿਹਾ ਵੀ ਚੱਕਿਆ ਜਾਊਗਾ ਪਰ ਮੀਂਹ ਨਾਲ। ਮੀਂਹ ਪੈ ਕੇ ਨਾ ਗਰਦਾ ਜਿਹਾ ਜਮੇ ਸਾਫ਼ ਹੋ ਜਾਊ। ਆਹ ਸਫਾਈ ਕਰਤੀ ਕਿਸੇ ਨੇ।
ਹਾਂਜੀ, ਹੁਣ ਅਸੀਂ ਕੰਮ ਤੇ ਪਹੁੰਚ ਗਏ ਸੀਗੇ, ਆ ਕੇ ਸਫਾਈ ਵਗੈਰਾ ਕੀਤੀ ਤੇ ਕੰਮ ਕਾਰ ਕੀਤੇ ਦੋ ਤਿੰਨ। ਹਾਂਜੀ, ਹੁਣ ਅਸੀਂ ਕੰਮ ਤੇ ਪਹੁੰਚ ਗਏ ਸੀਗੇ, ਆ ਕੇ ਸਫਾਈ ਵਗੈਰਾ ਕੀਤੀ ਤੇ ਫਿਰ ਇੱਕ ਦੋ ਕੰਮ ਕਰਨੇ ਵਾਲੇ ਸੀਗੇ, ਪੈਂਡਿੰਗ ਸੀਗੇ, ਉਹ ਕੀਤੇ। ਬਾਕੀ ਹੁਣ ਦੇਖਦੇ ਹਾਂ। ਇੱਕ ਆ ਹਰਮਨ ਦੀ ਉਹ ਚੋਂ ਲੈ ਕੇ ਆਂਦੇ ਸੀ ਉਸ ਦਿਨ ਸਕੂਲ ਚੋਂ ਬੁੱਕਸ, ਬਹੁਤ ਵਧੀਆ ਨੇ ਇਹ ਪੜ੍ਹਨ ਨੂੰ, ਹਨਾ।
ਹਾਂਜੀ, ਅਸੀਂ ਆ ਗਏ ਸੀਗੇ ਹੁਣ ਕੰਮ ਤੇ, ਲੱਗਿਆ ਚਾਹ ਧਰੀ ਆ। ਲਓ ਜੀ, ਪੀਓ ਜਿਹਨੇ ਚਾਹ ਪੀਣੀ ਆ।
ਪਲੱਗ ਖਰਾਬ ਹੋ ਗਿਆ।
ਉੱਧਰਲਾ ਪਲੱਗ ਖਰਾਬ ਹੋ ਗਿਆ, ਫਿਰ ਹੁਣ ਅਸੀਂ ਇੱਧਰ ਹੀ ਧਰ ਲਈ। ਭੱਜ ਨੱਠ ਜਿਹੀ ਕਰਨੀ ਪੈਂਦੀ ਪਰ ਇੱਧਰ। ਹਾਂਜੀ, ਆ ਗਏ ਸੀ ਅਸੀਂ ਕੰਮ ਤੇ, ਤੇ ਹੁਣ ਲੱਗੇ ਸੀ ਅਸੀਂ ਚਾਹ ਬਣਾਉਣ। ਲਓ ਜੀ, ਆਹ ਧਰੀ ਹੋਈ ਚਾਹ। ਆਹ ਕੀ ਕਰੀ ਜਾਂਦੇ?
ਇਹ ਜਿਹੜੀ ਉਸ ਦਿਨ ਹਰਮਨ ਦੇ ਸਕੂਲ ਚੋਂ ਲੈ ਕੇ ਆਂਦੀਆਂ ਸੀਗੀਆਂ ਬੁੱਕਸ, ਉੱਥੇ ਸਟਾਲ ਨਹੀਂ ਸੀ ਲੱਗੀ?
ਹਾਂ, ਹਾਂ, ਹਾਂ। ਲੱਗੀ ਹੋਈ ਸੀ, ਹਾਂ।
ਉਤਸ਼ਾਹ ਭਰਪੂਰ ਸੁਨੇਹੜੇ।
ਇਹ ਤਾਂ ਜਵਾਕਾਂ ਵਾਲੀ, ਇਹ ਤਾਂ ਉਹਨਾਂ ਨੂੰ ਪੜ੍ਹਾਇਆ ਕਰ ਹਰਮਨ।
ਇਹ ਬਾਣੀ ਕੰਠ ਆ, ਇਹ 'ਚ ਸਾਰੇ ਬਾਣੀ ਦੇ ਕੰਠ ਨੇ ਨਾ।
ਠੀਕ ਹੈ।
ਤੇ ਆਹ ਸਭ ਤੋਂ ਵਧੀਆ ਨਿਤਨੇਮ ਵਾਲੀ। ਤੇ ਇਹਦੇ ਵਿੱਚ ਨਾ
ਸਟੀਕ ਆ ਇਹ, ਨਿਤਨੇਮ ਸਟੀਕ, ਇਹ 'ਚ ਅਰਥ ਲਿਖੇ ਹੁੰਦੇ ਨੇ।
ਇਹ 'ਚ ਅਰਥ ਨੇ ਗੇ। ਇੱਕ ਆਹ ਲਈ ਸੀਗੀ, ਸਫਲਤਾ ਦੇ ਰਾਹ, ਇਹ ਵੀ ਪੜ੍ਹਨ ਨੂੰ ਬਹੁਤ ਵਧੀਆ।
ਅੱਛਾ।
ਸਫਲਤਾ ਦਾ ਮੰਤਰ, ਫੈਸਲੇ ਲੈਣ ਦੀ ਕਲਾ, ਆਪਣੇ ਅੰਦਰ ਝਾਤੀ ਮਾਰਨੀ, ਪ੍ਰਾਪਤੀਆਂ ਦਾ ਆਧਾਰ। ਇਹ 'ਚੋਂ ਟੌਪਿਕ ਨੇ ਨਾ ਜਿਹੜੇ, ਉਹ ਬਹੁਤ ਵਧੀਆ। ਸੁਣਨ ਦੀ ਜਾਂਚ, ਇੰਟਰਵਿਊ 'ਚ ਸਫਲਤਾ, ਸਫਲਤਾ ਦੀ ਪੌੜੀ। ਇਹ 'ਚ ਸਾਰੇ ਨੇ ਉਹ।
ਤੂੰ ਫਿਰ
ਇਹ ਮੈਨੂੰ ਵਧੀਆ ਲੱਗੀ, ਮੈਂ ਪੜ੍ਹਨੀ ਆ ਇਹ ਜ਼ਰੂਰ।
ਪੜ੍ਹੀ ਫਿਰ ਹੁਣ ਤੂੰ?
ਇਹ ਹੁਣ ਮੈਂ ਸਟਾਰਟ ਕਰਨ ਲੱਗੀ ਆ।
ਆਪਣੇ ਅੰਦਰ ਝਾਤ ਮਾਰੀ।
ਉਹੀ, ਆਪਣੇ ਅੰਦਰ ਝਾਤ ਮਾਰੋ ਦੂਜੇ ਨੂੰ ਕਹਿਣ ਤੋਂ ਪਹਿਲਾਂ।
ਆਪਣੇ ਅੰਦਰ ਝਾਤ ਮਾਰੀ ਬੁੱਕ ਪੜ੍ਹ ਕੇ।
ਨਹੀਂ, ਆਪਣੇ ਅੰਦਰ ਹੀ ਝਾਤ ਮਾਰਨੀ ਚਾਹੀਦੀ ਆ, ਦੂਜੇ ਨੂੰ ਕਹਿਣ ਤੋਂ ਪਹਿਲਾਂ ਆਪਣੇ ਅੰਦਰ ਦੇਖੋ ਜੋ ਵੀ ਦੇਖਣਾ।
ਠੀਕ ਆ ਜੀ। ਲਓ ਜੀ, ਇਹ ਨੇ
ਬੁੱਕ ਸਾਡੇ ਕੋਲ ਬਹੁਤ ਨੇ, ਅਸੀਂ ਪੜ੍ਹਦੇ ਪੁੜ੍ਹਦੇ ਹੈ ਨਹੀਂ।
ਇਹ ਨੇ ਫਿਲਾਸਫਰ, ਜਰਨਲਿਸਟ। ਕਿੰਨੇ ਚਮਚੇ ਪੈਣਗੇ ਚੀਨੀ ਦੇ?
ਹਾਂਜੀ?
ਕਿੰਨੇ ਚਮਚੇ ਪੈਣਗੇ?
ਪੰਜ ਪਾ ਦਿਓ।
ਪੰਜ?
ਪੰਜ।
ਵੱਧ ਤਾਂ ਨਹੀਂ?
ਘੱਟ ਆ ਇਹ, ਨਹੀਂ।
ਮੈਂ ਤਾਂ ਕਹਿੰਦਾ ਤਿੰਨ ਬਹੁਤ ਨੇ।
ਚੱਲ ਬਹੁਤ ਬਹੁਤ ਆ ਬਸ।
ਲਓ ਜੀ, ਮੈਂ ਪਾਤੇ ਤਿੰਨ ਚਮਚੇ ਚੀਨੀ ਦੇ।
ਆਹ ਦੇਖੋ, ਬੁੱਕਸ ਤਾਂ ਅਸੀਂ ਬਹੁਤ ਮੰਗਾਉਂਦੇ ਆ।
ਚਾਹ ਪੱਤੀ ਕਿੰਨੀ ਪਾਉਣੀ ਹੈ?
ਦੇਖਿਓ, ਇੰਨੀਆਂ ਬੁੱਕਸ ਨੇਗੀਆਂ। ਇਹ ਹੈਗੀ ਆ ਕਚਹਿਰੀ ਵਾਲੀ, ਇਹ ਜ਼ਮੀਨ ਦੀ ਵਾਲੀ ਆ, ਜਿਹਨੇ ਜ਼ਮੀਨ ਦੀ ਮਿਣਤੀ ਵਗੈਰਾ ਕਰਨੀ ਹੋਵੇ। ਆਹ ਪੜ੍ਹਨੇ ਵਾਲੀ ਆ।
ਇਹ ਤਾਂ ਪੜ੍ਹੀ ਹੋਈ ਆ।
ਪੁਰਜਾ ਪੁਰਜਾ ਕੱਟ ਦੇ ਪੜ੍ਹੀ ਹੋਈ ਆ, ਹਨਾ।
ਆਹ ਵੀ ਥੋੜ੍ਹੀ ਜਿਹੀ ਪੜ੍ਹੀ ਆ।
ਸ਼ਹੀਦਾਂ ਵਾਲੀ ਆ ਸਾਰੀ। ਇਹ ਵੀ ਵਧੀਆ ਵਾ।
ਇਹ ਜੋਗੀ ਅੱਲਾ ਯਾਰ ਖਾਨ ਦੀ ਆ।
ਇਹ ਤਵੀ ਤੋਂ ਤਲਵਾਰ ਤੱਕ, ਚੰਡੀ ਦੀ ਵਾਰ।
ਅੱਛਾ।
ਇਹ ਵੀ ਪੜ੍ਹੀ ਹੋਈ। ਹੋਰ ਵੀ ਨਹੀਂ।
ਇਹ ਤਾਂ ਇਹ ਤਾਂ ਬੱਚੇ ਵਾਲੀ ਆ ਨਾ।
ਇਹ ਵੀ ਮੈਂ ਪੜ੍ਹੀ ਆ, ਬਾਬਾ ਨਹੀਂ, ਬੱਚੇ ਵਾਲੀ ਨਹੀਂ ਇਹ। ਇਹ ਜਿਹਨੂੰ ਨਹੀਂ ਪਤਾ, ਵੱਡਿਆਂ ਨੂੰ ਵੀ ਨਹੀਂ ਪਤਾ ਹੁੰਦਾ।
ਇਤਿਹਾਸ,
ਇਤਿਹਾਸ, ਬਾਬਾ ਦੀਪ ਸਿੰਘ ਦੇ ਜਨਮ ਤੋਂ ਲੈ ਕੇ ਸ਼ਹੀਦੀ ਤੱਕ ਸਾਰਾ ਇਹ 'ਤੇ ਦੱਸਿਆ ਹੋਇਆ।
ਓਕੇ।
ਅੱਜ ਇਹਨਾਂ ਨੇ ਬਣਾਈ ਹੈ ਚਾਹ। ਕੱਲ੍ਹ ਤਾਂ ਮੇਰਾ ਹੱਥ ਦੁਖਦਾ ਸੀਗਾ, ਸਾਰਾ ਕੰਮ ਮੇਰੇ ਮੋਟੂ ਨੇ।
ਦੇਖ ਨਾ, ਗਰਮ ਨਹੀਂ ਹੁੰਦਾ ਹੈਗਾ ਨਾ ਸਾਰਾ।
ਚਾਹ ਪੱਤੀ ਤਾਂ ਹੋਰ ਪਾ ਲੈਂਦੇ।
ਬਹੁਤ ਪਾਈ ਹੈ ਚਾਹ ਪੱਤੀ।
ਦੁੱਧ ਜਿਹਾ ਲੱਗਦਾ।
ਨਹੀਂ।
ਥੋੜ੍ਹੀ ਜਿਹੀ ਪਾ ਲਓ।
ਨਹੀਂ, ਬਾਹਲਾ ਨਹੀਂ ਚਾਹ।
ਉਹ ਬਾਹਲੀ ਆ ਗਈ, ਆ ਗਈ, ਆ ਗਈ, ਆ ਗਈ। ਮੇਰਾ ਤਾਂ ਢਿੱਡ ਵੀ ਖਾਲੀ ਸੀਗਾ, ਮੈਂ ਦੋ ਬ੍ਰੈਡ ਹੀ ਲਏ ਸੀਗੇ। ਹਾਂਜੀ, ਖਾ ਲਈ ਰੋਟੀ?
ਹਾਂਜੀ।
ਕਿੰਨੇ ਵੱਜ ਗਏ?
5।
ਅੱਜ ਲੇਟ ਹੋ ਗਏ ਰੋਟੀ ਨਾਲ।
ਕਿਉਂ?
2:45 ਹੋ ਗਏ।
5 ਵਜੇ।
2:45 ਵਜੇ ਰੋਟੀ ਖਾਧੀ ਆ। ਮੇਰੇ ਤਾਂ ਨਾ ਭੁੱਖ ਨਾਲ ਢਿੱਡ ਦੁਖਦਾ ਸੀਗਾ।
ਠੀਕ ਆ ਹੁਣ?
ਹੁਣ ਤਾਂ ਠੀਕ ਆ, ਰੋਟੀ ਖਾ ਕੇ ਅਜੇ ਲੇਟ ਹੋ ਗਿਆ ਸੀ ਕੰਮ। ਹੋਰ ਕੋਈ ਗੱਲਬਾਤ?
ਵਧੀਆ, ਜਿਵੇਂ ਟਾਈਮ ਪਾਸ ਹੋਈ ਜਾਂਦਾ। ਸੱਚੀ ਯਾਰ, ਪੇਪਰ ਬਣਾਉਣਾ ਸੀ, ਭੁੱਲ ਗਿਆ ਮੈਂ ਤਾਂ, ਮੈਡਮ ਨੂੰ ਯਾਦ ਆਇਆ ਹੁਣ ਮੈਨੂੰ। ਬਣਾਈ ਤਾਂ ਮਾੜਾ ਜਿਹਾ।
ਮੇਰਾ ਹੱਥ ਦੁਖਦਾ।
ਯਾਰ ਤੈਨੂੰ
ਦੇਖੋ, ਮੈਂ ਜ਼ਿਆਦਾ ਨਹੀਂ ਟਾਈਪ ਕਰ ਸਕਦੀ, ਮੈਂ ਹਲਕਾ ਹਲਕਾ ਟਾਈਪ, ਸਪੀਡ ਵਾਲਾ ਕੰਮ ਮੈਂ ਟਾਈਪ ਨਹੀਂ ਕਰ ਸਕਦੀ।
ਪੈਣਾ ਬਾਬੇ ਤੈਨੂੰ ਹੋਇਆ ਮੇਰੇ ਡੈਡੀ ਚ ਤਾਂ ਹੋਣਾ।
ਯਾਰ ਦੇਖੋ, ਇਹ ਕੰਮ ਹੁਣ ਮੇਰਾ ਹੱਥ ਦੁਖਦਾ, ਮੈਂ ਕਿਵੇਂ ਕਰੂੰਗੀ?
ਕਰਦੇ ਯਾਰ, ਹੁਣ ਇਹ ਤਾਂ ਜ਼ਰੂਰੀ ਆ ਉਹਦਾ। ਛੋਟਾ ਜਿਹਾ ਆ, ਬਾਹਲਾ ਵੱਡਾ ਨਹੀਂ ਹੈਗਾ, ਰਿਵੀਜ਼ਨ ਟੈਸਟ ਹੀ ਆ।
ਮੇਰਾ ਹੱਥ ਦੁਖਦਾ।
ਕਰਦੇ ਯਾਰ, ਆਏਂ ਨਾ ਕਰ।
ਮੇਰੇ ਤੋਂ ਤਾਂ ਸਪੀਡ ਵੀ ਨਹੀਂ ਬਣਨੀ ਹੁਣ।
ਕਰੀ ਤਾਂ ਸਹੀ ਮਾੜਾ ਜਿਹਾ।
ਯਾਰ, ਆਹ ਕੰਮ ਹੈ। ਪਹਿਲਾਂ ਵਾਲੇ ਤਾਂ ਮੈਂ ਕਰਦੀ ਸੀ। ਹੱਥ ਮੇਰਾ ਬਹੁਤ ਜ਼ਿਆਦਾ ਦੁਖਦਾ ਸੀ, ਹੁਣ ਤਾਂ ਠੀਕ ਆ। ਉਹਦੇ ਇੰਨਾ ਹੁਣ ਘਟ ਗਿਆ, ਥੱਲੇ ਨੂੰ ਖਿੰਡ ਗਿਆ ਇਹਦਾ ਬਲੱਡ ਜਿਹਾ।
ਕਰੀ ਯਾਰ।
ਦੇਖ ਲੈ, ਇਹਨਾਂ ਨੂੰ ਭੋਰਾ ਤਰਸ ਨਹੀਂ ਆਉਂਦਾ ਵੀ ਉਹਦਾ ਹੱਥ ਦੁਖਦਾ।
ਯਾਰ ਹੁਣ ਮੈਂ ਕੀ ਕਰਾਂ, ਉਹ ਜ਼ਰੂਰੀ ਹੈ।
ਫਿਰ ਹੁਣ ਤੁਸੀਂ ਕਰ ਦਿਓ ਟਾਈਪ। ਤੇ ਦਰਦ ਵੀ ਹੁੰਦਾ ਬਹੁਤ ਜ਼ਿਆਦਾ।
ਪੰਜਾਬ ਵਿੱਚ ਆਉਣ ਵਾਲਾ ਹੈ ਵੱਡਾ ਸੰਕਟ।
ਹਜਮ ਨਹੀਂ ਆਉਂਦੀ।
ਉਡਾਣਾਂ ਹੋਈਆਂ ਰੱਦ, ਅਲਰਟ ਜਾਰੀ। ਹੈਂ? ਨਵੀਆਂ ਖਬਰਾਂ ਭੈਣ ਚ ਉੱਤੇ ਚੇਪ ਦਿੰਦੇ ਨੇ, ਹਨਾ? ਕੰਟੈਂਟ ਇਹੋ ਜਿਹਾ ਬਣਾਉਂਦੇ ਨੇ ਵੀ ਹਾਂ, ਹਰੇਕ ਬੰਦਾ ਦੇਖ ਲਵੇ, ਹਨਾ?
ਦਰਦ ਹੋਣ ਲੱਗ ਗਿਆ ਫੇਰ।
ਹੈਂ?
ਦਰਦ ਹੋਣ ਲੱਗ ਗਿਆ।
ਕਾਹ?
ਢਿੱਡ 'ਚ। ਹਾਂਜੀ, ਚਾਹ ਬਣਾਉਣ ਲੱਗੇ।
ਬਣ ਗਈ।
4 ਵਜੇ ਵਾਲੀ ਚਾਹ।
ਚਾਹ ਬਿਨਾਂ ਕਿੱਥੇ ਸਰਦਾ?
ਇੱਕ ਕਿੰਨੇ ਵਜੇ ਪੀਤੀ ਸੀ ਆਪਾਂ? ਸਵੇਰੇ ਪੀਤੀ ਸੀ। ਹੁਣ 4 ਵਜੇ ਵਾਲੀ, 4 ਵੱਜ ਗਏ।
ਚਾਹ ਤਾਂ ਜ਼ਰੂਰੀ ਹੈ ਬਾਈ, ਚਾਹ ਬਿਨਾਂ ਤਾਂ ਨਹੀਂ ਸਰਦਾ।
ਘੱਟ ਦੇ ਕਰ ਲਿਓ, 12 ਦੇ ਕਰੀਬ ਇਹਦੇ ਫਿਰ ਬਾਹਰ ਆ ਜਾਂਦੀ ਆ। ਦੁੱਧ 'ਚ ਪੱਤੀ ਜਿਹੀ ਪਾ ਲੈਂਦੇ। ਹਾਂਜੀ, ਅੱਜ ਬਾਹਰੋਂ ਕਰਤੀ ਸਫਾਈ ਸਾਰੀ। ਇਹ ਲਾਇਆ ਹੋਇਆ ਕਿੰਨੂ ਦਾ ਬੂਟਾ। ਇੱਥੇ ਸੀਗੀ ਅੰਗੂਰਾਂ ਦੀ ਬੇਲ, ਇਹਨੂੰ ਲੱਗਦੇ ਆ ਬਤਾਊਂ, ਉਹ ਅਮਰੂਦ। ਇਹ ਕਟਹਲ ਦਾ ਦਰਖਤ ਲਗਾਇਆ ਸੀ।
ਹੁਣ ਹੋਰ ਲਿਆ ਕੇ ਲਾਵਾਂਗੇ। ਉਹ ਸਾਰੇ ਲਾਏ ਸੀ ਇੱਧਰ ਅਮਰੂਦ, ਕਿਤੇ ਨਿੰਮ। ਅੰਕਲ ਨੇ ਸਾਰੀ ਸਫਾਈ ਕਰਤੀ ਅੱਜ, ਸਾਫ ਸੁਥਰਾ ਹੋ ਗਿਆ। ਸਾਰੀ ਸਫਾਈ ਕਰਤੀ ਨਾ ਅੰਕਲ ਨੇ। ਠੰਡ ਚੜ੍ਹਦੀ ਆ ਬਾਹਰ ਜਾ ਕੇ।
ਤੈਨੂੰ?
ਕਾਂਬਾ ਚੜ੍ਹ ਗਿਆ। ਇਹ ਜੈਕਟ ਜੀ ਗੱਡੀ 'ਚ ਪਈ ਆ। ਹਾਂਜੀ, ਹੁਣ ਅਸੀਂ ਹੋ ਗਏ ਸੀਗੇ ਫ੍ਰੀ ਕੰਮ ਤੋਂ ਤੇ ਜਾਣ ਲੱਗੇ ਸੀਗੇ ਘਰ ਨੂੰ। ਹਨਾ?
ਹਾਂਜੀ।
ਕੋਈ ਗੱਲਬਾਤ?
ਬਸ ਬਾਕੀ ਸਾਰੇ ਸੁੱਖ ਸਾਂਦ ਠੀਕ ਠਾਕ।
ਹਾਂਜੀ, ਅਸੀਂ ਦਵਾਈ ਲਿਆਏ ਸੀਗੇ। ਮੋਟੂ ਜੀ ਨੇ ਵੀ ਲਈ ਆ, ਮੈਂ ਵੀ ਲਈ ਆ। ਮੇਰੇ ਨਾ ਧਰਨ ਪੱਕੀ ਹੋਈ ਆ, ਖਾਣ ਪੀਣ ਨਾਲ ਹੋ ਗਿਆ ਮੈਨੂੰ, ਜਾਂ ਤਾਂ ਠੰਡ ਲੱਗ ਗਈ।
ਪੱਕ ਗਈ ਉਹ ਕਹਿੰਦਾ?
ਹੂੰ।
ਅੱਛਾ, ਫੇਰ ਕੱਢੀ ਉਹਨੇ?
ਉਹ ਕਹਿੰਦੇ ਪਾਣੀ ਫੇਰ ਲਿਓ।
ਉਹ ਦੇਖਦੇ ਚੈੱਕ ਕਰ।
ਚੈੱਕ ਕੀਤੀ ਸੀ।
ਅੱਛਾ।
ਕਹਿੰਦੇ ਪਾਣੀ ਫੇਰ ਲਿਓ, ਮੈਂ ਕਿਹਾ ਪਾਣੀ ਫੇਰ ਲਿਓ। ਕਾਲਜ ਵਾਲੀ ਗਲੀ ਆ ਗਈ। ਪ੍ਰੀਤਮ, ਇਹਨਾਂ ਦੇ ਪਿੱਛੇ ਵੀ ਹੈ ਨਾ ਬੁੱਕ, ਆਹ ਸ਼ਾਪ ਪ੍ਰੀਤਮ ਵਾਲਿਆਂ ਦੀ।
ਉਹਨਾਂ ਦੀ ਹੈ, ਉਹੀ ਪ੍ਰੀਤਮ ਵਾਲਿਆਂ ਦੀ।
ਨਹੀਂ, ਇੱਕ ਉਹਦਾ ਬ੍ਰਦਰ ਵੀ ਉਹਦੀ ਆ।
ਕਾਪੀ ਨਹੀਂ ਲੱਭੀ?
ਕਿਹੜੀਆਂ ਕਾਪੀਆਂ?
ਉਹ ਕਾਪੀ ਆ ਗਿਆ ਸੱਚ, ਉਹ ਜਿਹੜਾ ਆਪਾਂ ਚੁੰਨੀ ਜਿਹੀ ਤੇ ਤੋਂ ਕਹਿੰਦੀ ਸੀ, ਉਹਦਾ ਕੋਟੀ ਤੇ ਲਾਉਣ ਨੂੰ।
ਕੋਟੀ ਤੇ ਲਾਉਣ ਨੂੰ।
ਆਹ ਤੂੰ ਕਹਿੰਦੀ ਸੀ ਇੱਥੇ ਕੋਈ ਦੁਕਾਨ ਆ, ਉੱਥੇ ਮਿਲ ਜਾਂਦਾ।
ਹਾਂ, ਉਹ ਦੇਖਣ ਦੇ ਭੁੱਲ ਹੀ ਗਏ।
ਕਹਿੰਦੀ ਤਾਂ ਤੁਸੀਂ।
ਹਰਮਨ ਦੀ ਮੈਡਮ ਜਾਂਦੀ।
ਕਿਹੜੀ ਆ ਉਹ?
ਸੰਦੀਪ ਮੈਡਮ।
ਉਹ ਜਵਾਕ ਦੇਖਦੇ ਤਾਂ ਜਾਂਦੇ।
ਹਾਂ, ਲੈ ਮੈਂ ਤਾਂ ਵੀਡੀਓ ਬਣਾਉਣੀ ਸੀ ਪਹਿਲਾਂ, ਦੇਖਿਆ ਹੀ ਨਹੀਂ। ਮੈਡਮ ਤਾਂ ਦੇਖਦੇ ਆ।
ਗੁਰੂ ਨਾਨਕ ਚ ਵੜਦੇ ਨੇ। ਬਰਗਰ ਤਾਂ ਨਹੀਂ ਖਾਣਾ ਹੈਗਾ?
ਢਿੱਡ ਤਾਂ ਪਹਿਲਾਂ ਹੀ ਦੁਖਦਾ।
ਖਾ ਲਾ ਫਿਰ।
ਭੁੱਖ ਤਾਂ ਵੈਸੇ ਮੈਨੂੰ ਲੱਗੀ ਹੋਈ ਆ।
ਬਰਗਰ ਬਾਈਟ ਵਾਲੇ ਆ ਗਏ ਉਹਦੇ।
ਹਰਮਨ ਕਹਿੰਦਾ ਸੀ ਪੀਜ਼ਾ ਲਿਆ ਦਿਓ।
ਬਰਗਰ ਬਾਈਟ ਤਾਂ।
ਪਹਿਲਾਂ ਇੱਥੋਂ ਨਹੀਂ ਤੁਸੀਂ ਲੈ ਕੇ ਜਾਂਦੇ ਹੁੰਦੇ ਸੀ?
ਇੱਥੋਂ ਵੀ ਤਾਂ ਖਾਂਦੀ ਰਹੀ।
ਇੱਥੋਂ।
ਹਰਮਨ ਨੇ ਤਾਂ ਕੀ ਖਾਣਾ? ਹਰਮਨ ਨੇ ਤਾਂ ਕੀ ਖਾਣਾ?
ਕੋਈ ਫਰਾਈ।
ਇਹ ਬਾਹਰਲੀਆਂ ਚੀਜ਼ਾਂ ਖਿਲਾਈ ਦੀਆਂ ਹੁੰਦੀਆਂ।
ਨਹੀਂ, ਮੇਰੇ ਕਹਿਣ ਦਾ ਮਤਲਬ ਸੀਗਾ।
ਜੂਸ ਜਾਸ ਹੋਵੇ ਤਾਂ ਬੰਦਾ ਪਿਲਾ ਦਿੰਦਾ ਵਾ।
ਉਬਲਿਆ ਹੋਇਆ ਅੰਡਾ।
ਅੰਡਿਆਂ ਦੀ ਟਰੇ ਲੈ ਜਾਣੀ ਸੀਗੀ ਉੱਥੋਂ।
ਅੱਜ ਬਾਜ਼ਾਰ ਖਾਲੀ ਖਾਲੀ ਜਿਹਾ।
ਉਹ ਬਣਾ ਕੇ ਦੇ ਦਿਆ ਕਰ। ਆਂਡਿਆਂ ਦਾ ਕੀ ਕਹਿੰਦੇ ਹੁੰਦੇ ਨੇ?
ਭੁਰਜੀ।
ਹਾਂ।
ਲੈ ਚੱਲੋ, ਉਹੀ ਤੇ ਕਹਿੰਦੀ, ਲੈ ਚੱਲੋ ਫਿਰ, ਫਿਰ ਤਾਂ ਬਣਾ ਦੂੰਗੀ ਹੁਣ।
ਯਾਦ ਰੱਖ, ਲੀਲਣ ਕਲੱਬ ਦਾ ਕੱਪੜਾ।
2.20।
2.20।
ਠੀਕ ਆ। ਅਦਰਕ ਲੈ ਲਿਓ ਦੇਖੀ।
ਅਦਰਕ ਵਾਲਾ ਪਿੱਛੇ।
ਸ਼ੱਕਰਕੰਦੀ ਤਾਂ ਨਹੀਂ ਲੈਣੀ ਸ਼ੱਕਰਕੰਦੀ?
ਆਲੂ ਤਾਂ ਨਹੀਂ ਲੈਣੇ ਆ?
ਨਹੀਂ, ਆਲੂ ਨਹੀਂ ਲੈਣੇ ਹਜੇ।
ਲੋ ਜੀ।
ਕਲੋਲਾਂ ਹੀ ਹੋਈ ਜਾਂਦੀਆਂ ਨੇ, ਹਨੇਰਾ ਇੱਥੇ ਹੀ ਹੋ ਜਾਂਦਾ।
ਆਏਂ ਹੁੰਦਾ ਵਾ।
ਹੁਣ ਫੇਰ ਪਿੱਛੇ ਨੂੰ ਮੁੜਨਾ ਪਿਆ।
ਇੱਕ ਵਾਰੀ ਜਦ ਆਪਾਂ ਮੋੜ ਜਾਂ ਮੋੜੇ ਉੱਤੇ ਤੇ ਵਧੀਆ ਰਹੇ ਨੇ ਆਪਾਂ ਤਾਂ, ਉਹ ਟਾਈਮ ਵਧੀਆ ਹੁੰਦਾ ਕਿ ਨਹੀਂ?
ਗੱਡੀਆਂ ਪਿੱਛੇ ਆਉਂਦੀਆਂ ਨੇਗੀਆਂ। ਇਹ ਨਾ ਟਿੱਪਰ ਵਾਲੀ ਤਾਂ ਵੈਸੇ ਗਲਤ ਆ ਨਾ ਇਹ।
ਬਹੁਤ ਜ਼ਿਆਦਾ ਗਲਤ।
ਕਿਉਂਕਿ ਟਿੱਪਰ ਇਹ ਤੇ ਵਜ੍ਹਾ ਛੋਟੀ ਜਿਹੀ ਤਾਂ ਪੁਲ ਜਿਹਾ ਉਹ। ਲੋਕ ਐਡੇ ਵੱਡੇ ਵੱਡੇ ਕੱਢ ਲੈਂਦੇ ਨੇ ਟਰੱਕ, ਹੁਣ ਸਾਰੀਆਂ ਗੱਡੀਆਂ ਪਿੱਛੇ ਮੁੜ ਕੇ ਆਉਂਦੀਆਂ ਨੇ। ਉੱਥੇ ਲੱਗਿਆ ਪਿਆ ਜਾਮ, ਲੋਕ ਖੜੇ ਨੇ ਇੱਕ ਇੱਕ ਘੰਟੇ ਦੇ।
ਹਾਂ, ਹੋ ਗਈ ਸੀ ਛੁੱਟੀ? 6 ਵਜੇ।
4 ਵਜੇ ਦੇ ਨਿਕਲੇ ਹੋਏ ਆਪਾਂ ਨੂੰ ਕਿੰਨੇ ਵੱਜ ਗਏ?
5:15 ਹੋ ਗਏ। 5:15 ਹੋ ਗਏ।
ਇੱਥੇ ਹੀ।
1 ਘੰਟਾ ਹੋ ਗਿਆ।
ਆਹ ਤਾਂ ਗਲਤ ਆ ਬਹੁਤ ਜ਼ਿਆਦਾ। ਇੱਕ ਪਿੱਛੇ ਜਾਮ ਇੰਨਾ ਲੱਗ ਜਾਂਦਾ। ਚਲੋ ਆਪਣੇ ਪਿੱਛੇ ਗੱਡੀ ਹੈ ਨਹੀਂ ਸੀ ਕੋਈ, ਆਪਾਂ ਤਾਂ ਕੱਢ ਲਏ ਹੋਏ। ਜਿਹੜੇ ਹੁਣ ਇੰਨੇ ਜਾਮ ਨੇ, ਉਹ ਪਿੱਛੇ ਬੈਕ ਵੀ ਨਹੀਂ ਹੋ ਸਕਦੀ ਹੈ ਨਾ।
ਉਹ ਤਾਂ ਉਹਦਾ ਵਾ ਪੰਪ ਚੀਨੂ ਦਾ।
ਚੀਨੂ ਵੀਰੇ ਦਾ।
ਤੇਲ ਕਢਾਉਣ ਲੱਗਾ ਟੈਂਕਰ।
ਤੇਲ ਪਵਾ ਲਿਓ।
ਉਹਦੇ ਟੈਂਕਰ 'ਚ ਕਢਾਉਣ ਲੱਗੇ ਤੇ।
ਸੱਚੇ ਪਾਤਸ਼ਾਹ ਜੀ, ਸੁੱਖ ਸ਼ਾਂਤੀ ਰੱਖਣਾ ਵਾਹਿਗੁਰੂ ਸੱਚੇ ਪਾਤਸ਼ਾਹ।
ਦੋ ਤੋਂ ਕਰ ਲਈ।
ਹਾਂ, ਕੀ ਮੈਂ ਕੁਛ ਨਹੀਂ ਲਿਆਂਦਾ ਅੱਜ, ਕੁਛ ਨਹੀਂ ਲਿਆਂਦਾ। ਆਏ। ਕੀ ਆ, ਕੀ ਆ? ਸਟੈਫੀ ਆ ਦੇਖ, ਉਹ ਕਹਿੰਦੀ ਮੈਂ ਬੈਠਣਾ ਵਾ, ਉਹ ਕਹਿੰਦੀ ਮੈਂ ਬੈਠਣਾ। ਹਰਮਨ ਤੈਨੂੰ ਪੈਂਦੀ ਆ। ਹਰਮਨ ਮੇਰਾ ਮੁੰਡਾ, ਇੱਧਰ ਆ, ਇੱਧਰ ਆ, ਇੱਧਰ ਆ ਦੇਖ ਹਰਮਨ।
ਸਟੈਫੀ ਤਾਂ ਪਿੱਛੇ ਆ ਤੁਹਾਡੇ।
ਬੈਠੀ ਰਹਿਣ ਦੇ, ਉਧਰ ਦੇਖ। ਹਾਏ, ਵਿੱਚ ਘੁਸੜਦੀ ਏ। ਏ ਚਾਵੜੀ ਇੰਨੀਆਂ ਉਹਨੇ ਮੇਰੇ ਨਾਲ ਮੇਰਾ ਹੱਥ ਠੀਕ ਆ, ਉਹ ਠੀਕ ਆ।
ਬਾਹਰ ਚੱਲ ਗਈ।
ਹਾਂ ਬੱਚੇ, ਹੁਣ ਤਾਂ ਠੀਕ ਆ। ਸਾਨੂੰ ਹੁਣ ਘੁੰਮ ਕੇ ਗਣੇਸ਼ ਦੇ ਵਿੱਚ ਤੇ ਆਉਣਾ ਪਿਆ। ਇਹ ਤੇ ਹਰਮਨ ਨੂੰ ਕਹਿੰਦੀ ਤੂੰ ਪਰੇ ਹਟ, ਕਹਿੰਦੀ ਹਰਮਨ ਨੂੰ ਕਹਿੰਦੀ ਪਰੇ ਹਟ।
ਡੈਡੀ।
ਹਨਾ ਸਟੈਫੀ?
ਡੈਡੀ।
ਸਟੈਫੀ, ਉੱਧਰ ਦੇਖ।
ਡੈਡੀ, ਡੈਡੀ, ਅੱਜ ਤੁਸੀਂ ਵੀਡੀਓ ਪਾਈ ਸੀਗੀ?
ਹਾਂਜੀ।
ਹਾਂਜੀ।
ਬਾਕੀ ਵੀ ਜਿਹਨੂੰ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਨਾ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਹਨਾ ਹਰਮਨ? ਕਹਿ ਦੇ ਸਾਰਿਆਂ ਨੂੰ ਹਰਮਨ।
Like and subscribe.
Like and subscribe ਕਰ ਦਿਓ।
ਹਾਂ।
Thank you.
ਜ਼ਰੂਰ ਕਰਿਆ ਕਰੋ। ਜਿਹਨੇ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਦੇਣਾ। ਜਿਹਨੇ ਵੀਡੀਓ ਦੇਖਦਾ ਹੁੰਦਾ, ਲਾਈਕ ਜ਼ਰੂਰ ਕਰ ਦਿਆ ਕਰੋ, ਦੇਖ ਕੇ ਛੱਡਿਆ ਨਾ।